ਇਹਨਾਂ ਸ਼ਹੀਦਾਂ ਦੇ ਐਡੀ ਵੱਡੀ ਜੋਤ ਜਗਾਈ। ਆ ਲਾਈਨਾਂ ਲੱਗਦੀਆਂ ਮੇਰੀਆਂ ਧੀਆਂ ਦੀਆਂ ਤੇ ਗੁਰਸਿੱਖਾਂ ਦੀਆਂ, ਇਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਨਹੀਂ ਟੇਕਦੇ, ਜੋਤ ਦੇ ਉੱਤੇ ਇਸ ਤਰ੍ਹਾਂ ਹੱਥ ਕਰਦੇ। ਵੇਖ ਰਹੇ ਹੋ ਜੀ, ਜੋਤ ਦੇ ਉੱਤੇ ਇਸ ਤਰ੍ਹਾਂ ਹੱਥ ਕੀਤੇ, ਮੂੰਹ ਤੇ ਹੱਥ ਫੇਰੇ, ਝੱਗਾ ਚੁੱਕਿਆ, ਢਿੱਡ ਤੇ ਹੱਥ ਫੇਰਿਆ, ਲੱਕ ਤੇ ਹੱਥ ਫੇਰਿਆ, ਆਪਣੇ ਬੱਚੇ ਦੇ ਮੂੰਹ ਤੇ ਹੱਥ ਫੇਰਿਆ। ਨਾ ਬੱਚੇ ਨੂੰ ਕਿਹਾ ਪੁੱਤ ਟਿਕ ਕੇ ਬਹਿ ਕੇ ਬਾਣੀ ਸੁਣ, ਬਾਣੀ ਤੋੜਨ ਨੂੰ ਜੋਤਾਂ ਜਗੀਆਂ। ਇੱਥੇ ਕਰਾਗੀ ਆ ਪੰਥ ਦਾ। ਆਖੋ ਵਾਹਿਗੁਰੂ। ਬਾਰ ਬਾਰ ਕਹਿੰਦਾ ਹੈ, ਜਿਹਨੂੰ ਕੈਂਸਰ ਹੋ ਗਿਆ ਵਾ, ਬਾਬਾ ਦੀਪ ਸਿੰਘ ਦੀ ਜੋਤ ਤੋਂ ਲੈ ਕੇ ਘਿਓ ਮਲੋ। ਮੇਰਾ ਬਾਪ ਨਹੀਂ ਕਹਿੰਦਾ, ਮੇਰਾ ਬਾਪ ਕਹਿੰਦਾ ਜੇ ਆਪਣੇ ਕੈਂਸਰ ਹਟਾਉਣੇ, ਬਿਮਾਰੀਆਂ ਹਟਾਉਣੀਆਂ ਤੇ ਬਾਣੀ ਪੜ੍ਹੋ। ਕਹਿੰਦੇ ਕੀ ਕੀ ਕਹਿੰਦੇ? ਬਾਣੀ ਤੁਹਾਡੇ ਅੰਦਰਲੇ ਰੋਗ ਕੱਢੂਗੀ। ਕਰ ਇਸ਼ਨਾਨ ਮਨ, ਮਗਰ ਉਹਦੀ ਖੂਬ ਤੂਤੀ ਬੋਲੀ, ਖੂਬ ਭੀੜਾਂ ਜੁੜਦੀਆਂ ਉਹਦੀ ਗੱਲ ਉੱਤੇ, ਕਿਉਂਕਿ ਅਸੀਂ ਕੱਚ ਸੁਣਨਾ ਚਾਹੁੰਦੇ ਹਾਂ। ਖੈਰ, ਸਰਮਖੰਡ ਕੀ ਬਾਣੀ ਤਿੱਥੇ ਸਾਹਿਬ ਨੂੰ ਪੁੱਛਿਆ, ਸਮਾਂ ਥੋੜਾ ਰਹਿ ਗਿਆ, ਸਾਹਿਬ ਨੂੰ ਪੁੱਛਿਆ ਮਹਾਰਾਜ ਸੁਣ ਰਹੇ ਹੋ ਜੀ ਧਿਆਨ ਨਾਲ, ਗੁਰਸਿੱਖੋ ਪਿਆਰਿਓ, ਭੈਣੋ ਬੱਚਿਓ ਸੁਣ ਰਹੇ ਹੋ, ਧਿਆਨ ਨਾਲ ਸੁਣੋ। ਮਹਾਰਾਜ ਸਰਮਖੰਡ ਵਿੱਚ ਜੀਵ ਆਤਮਾ ਕੀ ਘਟਦੀ? ਕਹਿੰਦੇ ਤਾਂ ਕੀਆਂ ਗੱਲਾਂ। ਉੱਥੋਂ ਦੀ ਮੈਂ ਕੀ ਕਹਾਣੀ ਸੁਣਾਵਾਂ, ਬਾਬਾ ਕਹਿ ਰਿਹਾ, ਜਗਤ ਦਾ ਮਾਲਕ ਕਹਿ ਰਿਹਾ, ਕਹਿੰਦਾ ਮੈਂ ਸਰਮਖੰਡ ਦੀ ਕਹਾਣੀ ਕੀ ਦੱਸਾਂ, ਤਾਂ ਕੀਆਂ ਗੱਲਾਂ। ਜਿਹੜਾ ਅੱਧੀ ਰਾਤ ਉੱਠ ਕੇ ਰੱਬ ਦੀ ਇਬਾਦਤ ਕਰਦਾ, ਉਹਦੇ ਅੰਦਰ ਕੀ ਪਲ ਰਿਹਾ, ਕੀ ਘੜਿਆ ਜਾ ਰਿਹਾ, ਕੀ ਦੱਸਾਂ, ਤਾਂ ਕੀਆਂ ਗੱਲਾਂ। ਜੇ ਕੋ ਦੱਸਣ ਪਊਗਾ, ਜੇ ਕੋ ਕਹੇ ਪਿੱਛੇ ਪਛਤਾਏ। ਆਖਿਆ ਜੀ ਫਿਰ ਵੀ ਦੱਸੋ, ਤੁਸੀਂ ਤੇ ਜਗਤ ਦੇ ਮਾਲਕ ਜ਼ਾਹਰ ਪੀਰ ਜਗਤ ਗੁਰੂ ਬਾਬਾ ਜੇ, ਆਪ ਨਰੈਣ ਆਏ ਜੇ, ਤੁਸੀਂ ਤੇ ਦੱਸ ਹੀ ਸਕਦੇ ਹੋ। ਫਿਰ ਕਹਿਣ ਲੱਗੇ ਮੈਂ ਇੰਨਾ ਕਹਿਣਾ, ਤਿੱਥੇ ਘੜੀਏ ਸੁਰਤ। ਨਹੀਂ ਨਹੀਂ ਅੱਗੇ ਨਹੀਂ, ਕੇਵਲ ਸੁਰਤ ਬੋਲੋ। ਅੱਧੀ ਅੱਧੀ ਰਾਤ ਉੱਠ ਕੇ ਜਪਣ ਵਾਲੇ ਦੀ ਸੁਰਤ ਮੁਬਾਰਕ ਹੋ ਜਾਂਦੀ ਹੈ। ਆਖ ਦਿੰਦੇ ਇਸ ਬੰਦੇ ਦੀ ਸੁਰਤ ਚੰਗੀ ਨਹੀਂ ਗੀ, ਸੁਰਤ ਦਾ ਬੰਦਾ ਚੰਗਾ ਨਹੀਂ, ਇਹ ਬੜੀਆਂ ਮਾੜੀਆਂ ਸੋਚਾਂ ਸੋਚਦਾ ਹੈ। ਅੱਧੀ ਅੱਧੀ ਰਾਤ ਉੱਠਣ ਵਾਲੇ ਦੀ ਸੁਰਤ ਘੜੀ ਗਈ, ਮੱਤ ਘੜੀ ਗਈ, ਮਨ ਘੜਿਆ ਗਿਆ, ਬੁੱਧੀ ਘੜੀ ਗਈ, ਸੁਰਾਂ ਸਿੱਧਾਂ ਕੀ ਸੁੱਧ ਘੜੀ ਗਈ। ਇਹ ਚੀਜ਼ਾਂ ਘੜੀਆਂ ਆ, ਤਿੱਥੇ ਘੜੀਏ ਸੁਰਤ, ਮਤ, ਮਨ, ਬੁੱਧ, ਤਿੱਥੇ ਘੜੀਏ ਸੁਰਾਂ। ਫਿਰ ਕਰਮ ਖੰਡ ਕੀ, ਕਰਮ ਖੰਡ ਦੀ ਬਾਣੀ ਦਾ ਰੂਪ ਵਿਖਾਓ ਜੀ। ਕਹਿੰਦੇ ਕਰਮ ਖੰਡ ਵਿੱਚ ਗਈ ਹੋਈ ਸੁਰਤ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਸੁਣਦੀ ਨਹੀਂ। ਤਿੱਥੇ ਹੋਰ ਨਾ ਕੋਈ, ਫਿਰ ਬੋਲੋ ਤਿੱਥੇ
ਹੋਰ ਨਾ ਕੋਈ
ਤਿੱਥੇ ਜੋਧ ਤਿਨ ਮੈਂ ਰਾਮ ਰਿਆ, ਤਿੱਥੇ ਸੀਤੋ, ਸੀਤਾ ਨਹੀਂ, ਸੀਤੋ ਤੇ ਸੀਤਾ। ਜਿਹੜੀ ਸੁਰਤ ਤੇ ਸ਼ਬਦ ਪਾਟੇ ਸੀ ਨਾ, ਕਰਮ ਖੰਡ 'ਚ ਜਾ ਕੇ ਫੇਰ ਇੱਕ ਹੋ ਗਿਆ। ਮਿਲਬੇ ਕੀ ਮਹਿਮਾ, ਜਿੱਥੇ ਇੱਕ ਹੋ ਗਏ ਉੱਥੋਂ ਦੀ ਮਹਿਮਾ। ਬਾਬਾ ਨਾਨਕ ਕਹਿੰਦਾ ਕੀ ਕਥਾ, ਨਾਨਕ ਪਰੇ ਪਰੀਲਾ, ਪਰੇ ਪਰੀਲਾ, ਪਰੇ ਤੋਂ ਪਰੇ ਦੀ ਕਹਾਣੀ ਆ। ਕੋਈ ਬੰਦਾ ਬੋਲ ਕੇ ਨਹੀਂ ਦੱਸ ਸਕਦਾ ਜਦੋਂ ਸ਼ਬਦ ਤੇ ਸੁਰਤ ਜੁੜਦੇ ਕੀ ਆਨੰਦ ਆਉਂਦਾ ਹੈ। ਜੋੜੋ ਨਾ ਇੱਕ ਵਾਰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਆਖੋ ਸਤਨਾਮ ਸ੍ਰੀ। ਮਿਲਵੇ ਕੀ ਮਹਿਮਾ, ਉਹਦੀ ਸੁਰਤ ਜੁੜ ਗਈ। ਗੱਲ ਕਿੱਥੋਂ ਸ਼ੁਰੂ ਕੀਤੀ? ਸਿੱਖ ਦੀ, ਜਪਜੀ ਦਾ ਪਾਠ ਕਰਦੇ ਸਿੱਖ ਦੀ, ਇੱਥੋਂ ਤੁਰੇ ਸਨ, ਆਖੋ ਵਾਹਿਗੁਰੂ। ਤੇ ਸੁਰਤ ਜੁੜ ਗਈ ਤੇ ਇੱਕ ਬੜਾ ਵੱਡਾ ਸੇਠ ਲਾਗੇ ਆਣ ਖਲੋਤਾ। ਧਿਆਨ ਦਿਓ, ਬੜਾ ਵੱਡਾ ਸੇਠ ਉਹਦੇ ਕੋਲ ਆਣ ਕੇ ਖਲੋਤਾ ਤੇ ਉਹਦੇ ਚਿਹਰੇ ਦੀ ਰੌਣਕ ਵੇਖ ਕੇ ਪੈਰਾਂ ਥੱਲਿਓਂ ਧਰਤੀ ਨਿਕਲ ਗਈ। ਓਏ ਹੋਏ ਹੋਏ, ਹੀਰੇ ਮੇਰੇ ਕੋਲ, ਮੋਤੀ ਮੇਰੇ ਕੋਲ, ਡਾਇਮੰਡ ਮੇਰੇ ਕੋਲ, ਦੌਲਤਾਂ ਮੇਰੇ ਕੋਲ, ਮੇਰੀਏ ਜਿੰਦੇ ਮੇਰੇ ਮੂੰਹ ਤੋਂ ਸਵਾਹ ਉੱਡੇ। ਹਰ ਨਾਮ ਨ ਸਿਮਰੇ ਸਾਧ ਸੰਗ, ਇਹਨਾਂ ਨੂੰ ਬਾਣੀ ਆਉਂਦੀ, ਹਰ ਨਾਮ ਨ ਤੈ ਤਨ ਉੱਡੇ ਖੇ, ਤੈ ਤਨ ਉੱਡੇ। ਅਰਥ ਇਹਦਾ ਇਹ ਬਣਦਾ, ਜਿਹੜੇ ਸੰਗਤ 'ਚ ਰੱਬ ਦਾ ਨਾਮ ਨਹੀਂ ਨਾ ਜਪਦੇ, ਉਹਨਾਂ ਦੇ ਉੱਤੋਂ ਸਵਾਹ ਉੱਡਦੀ, ਸਵਾਹ ਉੱਡਦੀ। ਤੇ ਸਵਾਹ ਉੱਡਦੀ ਉੱਥੇ ਜਿੱਥੇ ਮੁਰਦੇ ਸਾੜੇ ਹੋਣ। ਹਾਏ ਮੇਰੀਏ ਜਿੰਦੇ, ਰੁਪਈਏ ਮੇਰੇ, ਦੌਲਤਾਂ ਮੇਰੀਆਂ, ਰੌਣਕ ਇਹਦੇ ਚਿਹਰੇ ਤੇ। ਵਰਿਆ ਵਰਿਆ ਦਰਗਹਿ ਗੁਰੂ ਦੀ ਕੁਦਰਤੀ ਕੁਦਰਤ ਦਾ ਨੂਰ ਇਹਦੇ ਚਿਹਰੇ ਤੇ ਭਰਪੂਰ ਜ਼ਹੂਰ ਹੋਇਆ ਬੈਠਾ। ਹੱਥ ਖੋਲ ਗਏ, ਹੱਥ ਹੱਥ ਜੁੜ ਗਏ, ਆਖੋ ਵਾਹਿਗੁਰੂ। ਤੇ ਹੱਥ ਜੁੜ ਕੇ ਕਿੰਨਾ ਚਿਰ ਖਲੋਤੇ ਨੇ, ਵੇਟ ਕੀਤੀ, ਸਮਝ ਰਹੇ ਜੀ, ਕਿੰਨਾ ਚਿਰ ਖਲੋਤੇ ਨੇ ਤੇ ਉਹਨੇ ਘੰਟੇ ਬਾਅਦ ਅੱਖਾਂ ਖੋਲੀਆਂ।
ਵੇਟ ਕੀਤੀ।
ਧਿਆਨ ਦੇ ਜਰਾ, ਕਿੰਨੇ ਜਿਹਦੀ ਸੁਰਤ ਜਿਹੜੀ ਉਹਨੇ ਅੱਖਾਂ ਖੋਲੀਆਂ, ਅੰਗਾਰੇ ਅੰਗਾਰੇ ਨੂਰੋ ਨੂਰ ਅੱਖਾਂ ਭਰੀਆਂ। ਤੁਸਾਂ ਤੇ ਵੇਖੀਆਂ ਨਹੀਂ ਨਾ, ਆਹ ਫੁੱਲ ਵੇਖੇ ਨੇ ਬਨੌਟੀ, ਆਹ ਫੁੱਲ ਬਨੌਟੀ ਵੇਖੇ ਨੇ। ਕੁਦਰਤ ਦੇ ਖਿੜੇ ਫੁੱਲ ਕੋਲ ਤੇ ਤੁਸੀਂ ਕਦੀ ਬੈਠੇ ਹੀ ਨਹੀਂ। ਇਹ ਤੁਹਾਡੇ ਘਰ ਆ ਜਾਂਦੇ ਨੇ, ਫਰਕ ਸਮਝਿਓ, ਇਹ ਉਹਦੇ ਕੋਲ ਚੱਲ ਕੇ ਜਾਣਾ ਪੈਂਦਾ, ਫਰਕ ਇੰਨਾ।
ਬਨੌਟੀ ਸੰਤ ਘਰ ਹੀ ਚੱਲ ਕੇ ਆ ਜਾਂਦਾ ਹੈ। ਥੋੜਾ ਜਿਹਾ ਲੱਕ ਸਿੱਧਾ ਕਰੋ ਤੇ ਸੋਚੋ, ਬਨੌਟੀ ਸੰਤ ਟੈਲੀਫੋਨ ਕਰੀਏ ਤੇ ਜਿਸ ਤਰ੍ਹਾਂ ਦੁਕਾਨ ਵਾਲੇ ਆਹ ਫੁੱਲ ਤੁਹਾਡੇ ਘਰ ਛੱਡ ਜਾਂਦੇ ਨੇ, ਇਸ ਤਰ੍ਹਾਂ ਹੀ ਡੇਰੇਦਾਰ ਸੰਤ ਤੁਹਾਡੇ ਰੱਬ ਦੇ ਰੰਗ 'ਚ ਰੰਗੇ ਸੰਤ ਕੋਲ ਤੁਹਾਨੂੰ ਚੱਲ ਕੇ ਜਾਣਾ ਪੈਣਾ। ਉਹ ਕਿਸੇ ਦੇ ਘਰ। ਆਖੋ ਵਾਹਿਗੁਰੂ। ਰੱਬ ਦੇ ਰੰਗ 'ਚ ਰੰਗੇ ਸੰਤ ਕੋਲ ਤੇ ਤੁਹਾਨੂੰ ਚੱਲ ਕੇ ਜਾਣਾ ਪੈਣਾ ਹੈ, ਕਿਉਂਕਿ ਉਹ ਦਾਤਾ ਹੈ। ਇਹ ਫੁੱਲ ਘਰ ਆਰਡਰ ਕਰੋ, ਆਉਂਦੇ, ਟੈਲੀਫੋਨ ਕਰੋ, ਅੱਜ ਦਾ ਬਨੌਟੀ ਸੰਤ ਤੁਹਾਡੇ ਘਰ ਆਉਂਦਾ ਹੈ। ਨੂਰੋ ਨੂਰ ਸੀ, ਅੱਖਾਂ ਖੁੱਲੀਆਂ ਤੇ ਸੇਠ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸਰਦਾਰ ਸਾਹਿਬ ਜੀ, ਮੈਂ ਬੜੇ ਚਿਰ ਤੋਂ ਤੁਹਾਡੇ ਹੱਥ ਜੋੜ ਕੇ ਕੋਲ ਖਲੋਤਾ ਤੇ ਤੁਸੀਂ ਕਿਸੇ ਗਹਿਰੇ ਆਨੰਦ 'ਚ ਡੁੱਬੇ ਸੋ, ਕੀ ਕਰ ਰਹੇ ਸੋ ਤੇ ਆਉਂਦੇ ਹੋ? ਤੇ ਸਿੱਖ ਨੇ ਬੜੇ ਆਨੰਦ 'ਚ ਆਣ ਕੇ ਆਖਿਆ, ਸੇਠ ਜੀ ਮੈਂ ਪੀਂਘ ਝੂਟ ਰਿਹਾ ਸਾਂ। ਕੀ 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 ਪੀਂਘ ਦਾ ਪਤਾ ਜੇ ਹੈ? ਤੁਸੀਂ ਕੀ ਕਹਿੰਦੇ ਹੋ? ਪੀਂਘ ਹੀ ਕਹਿੰਦੇ ਹੋ ਨਾ? ਆਖੋ ਵਾਹਿਗੁਰੂ। ਫੇਰ ਬੋਲੋ। ਮੈਂ ਪੀਂਘ ਝੂਟਦਾ ਸਾਂ। ਅੱਛਾ, ਇੰਨੇ ਪਿਆਰੇ ਝੂਟੇ, ਵਾਹ ਗੁਰੂ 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 ਵਾਹ ਗੁਰੂ। ਆਖੋ ਸਤਨਾਮ ਸ੍ਰੀ। ਟਿਕ ਜੋ, ਆਖੋ ਵਾਹਿਗੁਰੂ। ਅੱਛਾ, ਤੁਸੀਂ ਪੀਂਘ ਝੂਟਦੇ ਸੋ, ਬੜਾ ਆਨੰਦ ਲੈ ਰਹੇ ਸੋ ਝੂਟੇ ਲੈਂਦੇ, ਮੈਨੂੰ ਝੂਟਾ ਦਵਾ ਦੋਗੇ? ਇਹਨੇ ਕਿਹਾ, ਕੀ ਕਿਹਾ? ਤੇ ਅੱਜ ਦੇ ਤੁਹਾਡੇ ਚਿੱਟੇ ਕਾਂ ਹੁੰਦੇ ਨਾ, ਚਿੱਟੇ ਕਾਂ, ਤੇ ਇਹ ਕਹਿੰਦੇ ਵੀ ਆ ਜੀ ਉੱਥੇ ਸੱਚਖੰਡ ਦੇ ਦੀਦਾਰ ਕਰਾਵਾਂਗੇ। ਇਸ ਸਿੱਖ ਨੇ ਨਹੀਂ ਕਿਹਾ, ਆਖੋ ਵਾਹਿਗੁਰੂ। ਇਹ ਤੇ ਇੱਥੋਂ ਤੱਕ ਵੀ ਕਹਿ ਦਿੰਦੇ ਆ ਜੀ ਬ੍ਰਹਮ ਗਿਆਨ ਦੇ ਦਾਂਗੇ। ਮੈਂ ਕੀ ਕਿਹਾ? ਉਹਨੇ ਨਹੀਂ ਕਿਹਾ, ਨਾ ਨਾ। ਉਹਨੇ ਜਦੋਂ ਕਿਹਾ ਨਾ ਮੈਨੂੰ ਝੂਟਾ ਦਵਾ ਸਕਦੇ ਹੋ, ਸੇਠ ਨੇ ਕਿਹਾ, ਤੇ ਸਿੱਖ ਨੇ ਕਿਹਾ ਮੈਂ ਕੀ ਕਰ ਸਕਦਾ ਜੀ, ਝੂਟੇ ਦੇਣ ਵਾਲਾ ਤੇ ਗੋਇੰਦਵਾਲ ਬੈਠਾ ਹੈ। ਧਿਆਨ ਦਿਓ, ਝੂਟੇ ਦੇਣ ਵਾਲਾ ਤੇ ਤੇਰੀ ਉਪਮਾ ਤੋਹੇ ਬਣ ਆਵੇ, ਤੇਰੀ ਉਪਮਾ ਤੋਹੇ ਬਣ ਆਵੇ, ਤੇਰੀ ਉਪਮਾ ਤੋਹੇ ਬਣ ਆਵੇ। ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ, ਭਲੇ ਤੇਰੀ ਉਪਮਾ। ਸਿੱਖ ਕਿੰਨਾ ਇਮਾਨਦਾਰ ਹੋਊਗਾ। ਕਹਿਣ ਲੱਗਾ ਮੈਂ ਨਹੀਂ ਹੂਟਾ ਦਵਾ ਸਕਦਾ, ਝੂਟਾ ਤੇ ਗੋਇੰਦਵਾਲ ਬੈਠਾ ਬਾਬਾ ਅਮਰਦਾਸ, ਉਹ ਜਿਹਦੀ ਪੀਂਘ ਨੂੰ ਇੱਕ ਵਾਰ ਝੂਟਾ ਦੇ ਦੇ ਫਿਰ ਰੁਕਦੀ ਨਹੀਂ। ਅੱਛਾ ਅੱਛਾ, ਸਮਝ ਰਹੇ ਹੋ ਜੀ? ਲੱਕ ਸਿੱਧਾ ਕਰੋ ਨਾ, ਇਸ ਤਰ੍ਹਾਂ ਬੈਠੋ। ਆ ਕਾਲੀ ਚੁੰਨੀ ਵਾਲੀ ਧੀ ਸਿੱਧਾ ਕਰਨਾ ਸਿਰ, ਚੇਤਾ ਭੁੱਲ ਗਿਆ ਵੀ ਚੁੰਨੀ ਕਿਹੋ ਜਿਹੀ ਲਈ। ਇਸ ਤਰ੍ਹਾਂ ਬੈਠੋ, ਇਸ ਤਰ੍ਹਾਂ। ਸਵੇਰੇ ਉੱਠਿਆ ਸੇਠ ਤੇ ਅੱਜ ਦੇ ਬਾਬਿਆਂ ਵਾਂਗੂ ਜਿਤਨਾ ਥੈਲਿਆਂ ਦੇ ਥੈਲੇ ਇਹਨਾਂ ਨੂੰ ਆਉਂਦੇ ਆ ਤੇ ਝੂਟੇ ਝੂਟੇ ਦਿੰਦੇ ਆ ਨਾ, ਇਹ ਸੱਚਾ ਝੂਟਾ ਲੈਣ ਨੂੰ ਹੀਰੇ ਤੇ ਮੋਤੀਆਂ ਦੀ ਪਰਾਤ ਭਰ ਕੇ ਲੈ ਗਿਆ, ਸੋਨੇ ਦੀਆਂ ਮੋਹਰਾਂ ਦੀ ਸਿਰ ਤੇ ਚੁੱਕੀ, ਰੁਮਾਲ ਉੱਤੇ ਦਿੱਤਾ, ਪੰਜ ਸੱਤ ਨੌਕਰ ਸੇਠ ਨੇ ਨਾਲ ਲੈ ਤੇ ਗੋਇੰਦਵਾਲ ਪੁੱਜ ਗਿਆ। ਇਹਨਾਂ ਦਾ ਅੱਜ ਪੁਰਮਨਾਰੇ ਉਸ ਮਾਲਕ ਦੇ ਦਰਬਾਰ 'ਚ ਪੁੱਜ ਗਿਆ। ਜਾ ਕੇ ਐਡਾ ਵੱਡਾ ਪਰਾਤ ਭਰੀ, ਅੱਖ ਸਿੱਧਾ ਕਰਕੇ ਬੈਠੋ, ਪਰਾਤ ਭਰੀ ਅੱਗੇ ਰੱਖੀ ਬਾਬੇ ਅਮਰਦਾਸ ਦੇ, ਤੇ ਉਹ ਬਿਨ ਬੋਲਿਆ। ਉਹਨੂੰ ਕੀ ਨਹੀਂ ਸੀ ਪਤਾ ਵੀ ਸੇਠ ਕਿੱਥੋਂ ਆਇਆ ਏ, ਕਿਉਂ ਆਇਆ ਏ, ਸਾਰਾ ਕੁਝ ਘੱਟ ਘੱਟ ਕੇ ਭਲੇ ਬੁਰੇ ਕੀ ਉਹਨਾਂ ਨੇ ਨਹੀਂ ਕਿਹਾ ਕੁਛ। ਥਾਲ ਰੱਖਤਾ, ਹੱਥ ਜੁੜੇ, ਸੇਠ ਜੀ ਕਿਸ ਤਰ੍ਹਾਂ ਆਏ ਹੋ, ਧਿਆਨ ਦਿਓ। ਸੇਠ ਜੀ ਕਹਿੰਦੇ ਜੀ ਹੂਟਾ ਲੈਣਾ, ਮੇਰਾ ਜੀ ਕਰਦਾ ਇੱਕ ਵਾਰ ਮੇਰੀ ਪੀਂਘ ਵੀ ਚਲਾ ਦਿਓ ਤੇ ਮੈਂ ਵੀ ਸੰਦੀਪ ਕਾਲ ਲਈ ਝੂਟੇ ਲੈਂਦਾ ਰਹਾਂ, ਝੂਟੇ ਲੈਂਦਾ ਰਹਾਂ ਨਾਮ ਦੀ ਪੀਂਘ ਤੇ। ਬਾਬੇ ਅਮਰਦਾਸ ਨੇ ਕਿਹਾ ਇਹ ਕੀ ਲਿਆਂਦਾ ਈ? ਹਰ ਆਪ ਅਮੋਲਕ ਹੈ, ਹਰ ਆਪ ਅੱਗੇ ਬੜਾ ਦਸਵੰਧ ਦਿੰਦੇ ਨੇ ਲੋਕੀ ਇਹਨਾਂ ਸਾਧਾਂ ਨੂੰ ਕਿ ਸ਼ਾਇਦ ਬੈਠਿਆਂ ਬਿਠਾਇਆਂ ਹੀ ਕੰਮ ਹੋ ਜੂ। ਨਾ ਕਰਮੀ ਆਪੋ ਆਪਣੀ ਕਰਮੀ, ਕਰਮ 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 ਕਰੋ ਤੁਮ ਪ੍ਰਾਣੀ, ਕਰਮ ਤੋਂ ਬਿਨਾ ਨਹੀਂ, ਅੱਧੀ ਰਾਤ ਉੱਠਣ ਤੋਂ ਬਿਨਾ ਨਹੀਂ। ਇੱਥੇ ਬਣਾਇਆ ਬਣਾਇਆ ਸੌਦਾ ਨਹੀਂ ਮਿਲਦਾ, ਇੱਥੇ ਤੇ ਗੁਰ ਸਤਿਗੁਰ ਕਾ ਜੋ ਸੋ ਭਲਕੇ ਉੱਠ ਉਦਮ ਕਰੇ, ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਫਿਰ ਚੜੇ ਦਿਵਸ। ਇਹ ਤੇ ਸਭ ਕੁਝ ਕਰਨਾ ਪੈਣਾ ਤਾਂ ਦਊਗਾ, ਉਤਰਾ ਨਹੀਂ। ਇਹ ਤੇ ਕਰਨਾ ਪੈਣਾ, ਲਿਖ ਕੇ ਦੇ ਗਿਆ ਬਾਬਾ ਗੁਰੂ ਰਾਮਦਾਸ ਪਾਤਸ਼ਾਹ। ਸੇਠ ਜੀ ਨੇ ਰੱਖੀ ਪਰਾਤ ਭਰੀ, ਸਮਝ ਰਹੇ ਹੋ ਜੀ? ਸੇਠ ਜੀ ਨੇ ਪਰਾਤ ਭਰੀ ਰੱਖੀ ਤੇ ਮਹਾਰਾਜ ਪਾਤਸ਼ਾਹ ਇਹ ਪੁੱਛਦੇ ਇਹ ਕੀ ਆ ਸੇਠ ਜੀ? ਕਹਿੰਦੇ ਜੀ ਹੀਰੇ ਨੇ, ਸੋਨੇ ਦੀਆਂ ਮੋਹਰਾਂ ਨੇ, ਚਾਂਦੀ ਦੀਆਂ ਮੋਹਰਾਂ ਨੇ, ਚਾਂਦੀ ਦੇ ਰੁਪਈਏ ਨੇ। ਅੱਛਾ ਅੱਛਾ ਅੱਛਾ, ਹੂਟਿਆਂ ਦੀ ਕੀਮਤ ਲੈ ਕੇ ਆਇਆ ਏ।
ਮਹਾਰਾਜ ਛੋਟੀ ਜੀ ਭੇਟਾ ਤੇ ਮਗਰ ਅੰਦਰੋਂ ਹੰਕਾਰ ਬੋਲਿਆ ਵੀ ਉਸ ਗਰੀਬ ਨੇ ਕੀ ਦਿੱਤਾ ਉਹ ਤੈਨੂੰ, ਜਿਹਦੀ ਤੂੰ ਪੀਂਘ ਚਲਾਤੀ, ਮੈਂ ਤੇ ਐਡਾ ਵੱਡਾ ਥਾਲ ਭਰ ਕੇ ਲਿਆਇਆ। ਇਹਨੂੰ ਇਹ ਨਹੀਂ ਸੀ ਪਤਾ ਗੋਬਿੰਦ ਭਾਉ ਭਗਤ ਦਾ, ਗੋਬਿੰਦ ਜਿਨ ਪ੍ਰੇਮ ਕੀਓ। ਜੋ ਪ੍ਰੇਮ ਗਰੀਬ ਕਰ ਸਕਦਾ ਅਮੀਰ ਨਹੀਂ। ਅਮੀਰ ਦੀ ਜ਼ਿੰਦਗੀ 'ਚ ਤੇ ਪ੍ਰੇਮ ਦਾ ਗੀਤ ਗੂੰਜਦਾ ਹੀ ਨਹੀਂ, ਤਾਂ ਉਹਨੂੰ ਗਰੀਬ ਨਵਾਜ ਆਖਿਆ। ਕੀ ਆਖਿਆ? ਸਾਹਿਬ ਨੇ ਆਖਿਆ ਕਾਹਦੇ ਲਈ ਲਿਆਇਆ ਹੈ? ਮਹਾਰਾਜ ਇਹ ਤੁੱਛ ਜੀ ਭੇਟਾ ਲੈ ਲਓ ਤੇ ਮੈਨੂੰ ਹੂਟਾ ਦੇ ਦਿਓ। ਤੇ ਸਾਹਿਬ ਮੇਰੇ ਬਾਪੂ ਨੇ ਜੋ ਪੁੱਛਿਆ ਅੱਜ ਦਾ ਸਾਧ ਨਹੀਂ ਪੁੱਛਦਾ। ਇਹ ਕਹਿੰਦਾ ਆਖੋ ਵਾਹਿਗੁਰੂ, ਮੈਂ ਬੰਬੇ ਫੇਰ ਚੱਲਿਆ ਪਹਿਲੀ ਤਰੀਕ ਤੋਂ। ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਾਂ, ਮੇਰੀ ਜ਼ਿੰਦਗੀ ਦੇ ਦੋ ਦਿਨ ਖਾਲੀ ਸੀ, ਕੱਲ੍ਹ ਦਾ ਤੇ ਪਰਸੋਂ ਦਾ। ਤੁਹਾਡਾ ਪਿਆਰ ਵੇਖ ਕੇ ਮੈਂ ਉਹ ਵੀ ਦੋ ਦਿਨ ਜਲੰਧਰ ਨੂੰ ਦੇ ਦਿੱਤੇ। ਕੱਲ੍ਹ ਸਵੇਰੇ, ਕੱਲ੍ਹ ਸ਼ਾਮ, ਪਰਸੋਂ ਸਵੇਰੇ ਤੇ ਪਰਸੋਂ ਸ਼ਾਮ ਤੇ ਛੱਬੀ ਤਰੀਕ ਸਵੇਰੇ ਆਪ ਜੀ ਦੇ ਜੋੜੇ ਗੁਰੂ ਤੇਗ ਬਹਾਦਰ ਨਗਰ ਝਾੜੂੰਗਾ। ਤੁਸੀਂ ਤੇ ਮੈਂ ਰਲ ਕੇ ਰੱਬ ਦੀ ਇਬਾਦਤ ਕਰਾਂਗੇ। ਮੇਰਾ ਰੰਗ ਚਾੜਦਾ ਚਾੜਦਾ ਬਾਪੂ ਕਿਤੇ ਤੁਹਾਨੂੰ ਤੇ ਮੈਨੂੰ ਰੰਗ ਦੇ, ਭਾਈ ਤਾਰੂ ਸੋ ਵਰਗਾ ਰੰਗ ਸਾਡੇ ਤੇ ਚੜ੍ਹ ਜਾਏ, ਸਾਡੀ ਔਲਾਦ ਤੇ ਚੜ੍ਹ ਜਾਏ, ਸਾਡੀਆਂ ਧੀਆਂ ਤੇ ਚੜ੍ਹ ਜਾਏ। ਆਖੋ ਵਾਹਿਗੁਰੂ। ਅੱਜ ਇੱਕ ਬੱਚੀ ਨੇ ਮੈਨੂੰ ਦੱਸਿਆ, ਕਹਿੰਦੀ ਜਿੱਦਣ ਤੋਂ ਸੁਣਿਆ ਹੈ ਨਾ, ਮੈਂ ਪਲਾਸਟਿਕ ਦੀਆਂ ਕੰਧੀਆਂ, ਪਲਾਸਟਿਕ ਦੀਆਂ ਕੰਘੀਆਂ ਆਪਣੇ ਘਰੋਂ ਸੁੱਟਤੀਆਂ। ਹੁਣ ਮੈਂ ਹੁਣ ਮੈਂ ਲੱਕੜ ਦਾ ਕੰਘਾ ਫੇਰਦੀ ਹਾਂ ਬਾਪੂ ਜੀ। ਜਿੱਦਣ ਦੀ ਮੈਂ ਸੁਣਨਾ ਸ਼ੁਰੂ ਕੀਤਾ ਉਦਣ ਦੀਆਂ ਮੈਂ ਪੰਜ ਬਾਣੀਆਂ ਪੜ੍ਹਨ ਤੋਂ ਬਿਨਾਂ ਰੋਟੀ ਨਹੀਂ ਖਾਂਦੀ। ਅਰਦਾਸ ਕਰੋ ਜਲੰਧਰ ਦੇ ਇੱਕ ਇੱਕ ਪ੍ਰਾਣੀ ਨੂੰ ਮੇਰਾ ਗੁਰੂ ਨਾਨਕ ਨਾਮ ਦਾ ਰੰਗ ਚਾੜ੍ਹਦਾ। ਤੁਸੀਂ ਪਿਆਰੇ ਹੋ ਰੱਬ ਦੇ, ਉਹ ਪਿਆ ਉਹਨਾਂ ਪਿਆਰਾ ਰੱਬ ਨਾ ਜੋਗਾ ਹੀ। ਇਹਨਾਂ ਨੂੰ ਰੱਬ ਪਿਆਰਾ ਲੱਗਦਾ ਹੈ, ਰੱਬ ਉਹਨਾਂ ਜੋਗਾ ਹੀ ਹੋ ਜਾਂਦਾ ਹੈ। ਰੱਬ ਨਾਲ ਪਿਆਰ ਕਰਕੇ ਵੀ। ਸੇਠ ਜੀ ਨੇ ਆਖਿਆ ਮਹਾਰਾਜ ਇਹ ਤੋਜੀ ਭੇਟਾ ਲਿਆਇਆ। ਸਤਿਗੁਰਾਂ ਨੇ ਆਖਿਆ ਅੱਛਾ ਅੱਛਾ ਅੱਛਾ, ਹੂਟੇ ਦੀ ਕੀਮਤ ਲਈ ਕੇ ਆਇਆ ਹੈ? ਹਰ ਆਪ ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ ਕਿਸੇ ਵਿੱਟੋਂ ਰਹਿ ਲੋਕ। ਐਸਾ ਸਤਿਗੁਰ ਜੇ ਮਿਲੇ ਤਿਸਨੂੰ ਵਿੱਚੋਂ।